ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਨਾਰਮਲ ਰੇਟ ਹੀ ਸਾਰੇ ਸਾਰੇ ਤੁਹਾਨੂੰ ਦਿਖਾਉਣੇ ਆ ਤੇ ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਝੋਟੀ ਤੁਹਾਨੂੰ ਵਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ। ਆਹ ਤੋਕੜ ਗੱਭਣ ਚੈੱਕ ਪਾਸ ਝੋਟੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9816965751।
ਠੀਕ ਆ।
ਹਾਂਜੀ।
ਮੇਲੇ ਮੁੱਲੇ ਜਾਣਾ ਫਿਰ ਐਤਕੀਂ ਕਿ ਨਹੀਂ?
ਮੇਲੇ ਇੱਥੇ ਇਹਨਾਂ ਦੀ ਸੇਵਾ ਕਰਨੇ, ਮੇਲਾ ਹੀ ਮਹਾਰਾਜ ਘਰ।
ਅੱਛਾ।
ਮੇਲਾ ਹੀ ਮੇਲਾ ਵਾ, ਅਸੀਂ ਕਦੀ ਘੱਟ ਹੀ ਮੈਂ ਮੇਲੇ ਜਾਂਦਾ।
ਅੱਛਾ।
ਇੱਥੇ ਉੱਦਾਂ ਮਹਾਰਾਜ ਘਰ, ਚਲੋ ਘਰ ਡੰਗਰਾਂ ਦਾ ਵਿੱਚੋਂ ਕੱਢ ਕੁੱਢ ਦੇਈਦਾ ਮਹਾਰਾਜ ਦਾ ਸੰਬੰਧ।
ਅੱਛਾ।
ਮਹਾਰਾਜ ਘਰ ਚੜਾਈਦਾ ਵਾ।
ਤੇ ਇੱਥੇ ਦਰਸ਼ਨ ਮੇਲੇ ਕਰ ਲੈਣੇ ਜਿਹੜੇ।
ਇੱਥੇ ਇਹਨਾਂ ਦੀ ਸੇਵਾ ਇਹਨਾਂ ਦੀ ਕਰੀ ਜਾਓ, ਬਸ ਸਭ ਮੇਲਾ ਹੀ ਆ ਗਿਆ ਵਿੱਚ ਦੇ।
ਠੀਕ ਆ।
ਹਾਂ, ਤੁਹਾਨੂੰ ਪਤਾ ਉੱਪਰੇ ਫਿਰ ਕੋਈ ਬੰਦੇ ਨੂੰ ਕਹਿ ਕੇ ਜਾਵਾਂਗੇ, ਉਹਨੇ ਪੱਠੇ ਨਹੀਂ ਪਾਉਣੇ, ਸਾਹਮਣੇ ਨਹੀਂ, ਤੁਹਾਨੂੰ ਪਤਾ ਰਕਮ ਲਾਈ ਹੁੰਦੀ ਡੰਗਰਾਂ ਦੇ।
ਠੀਕ। ਹਾਂਜੀ ਹਾਂਜੀ।
ਇਹ ਗੱਲ ਆ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਝੋਟੀ ਆ। ਇਹ ਕਿੱਥੋਂ ਲੱਭ ਕੇ ਲੈ ਆਂਦੀ ਜੀ ਐਤਕੀ?
ਇਹ ਵੀ ਲੈਂਦੀ ਹੈ ਨਾ, ਬੰਦਾ ਫੌਜੀ ਸੀ, ਕੋਲ ਲਈ ਆ ਝੋਟੀ।
ਅੱਛਾ।
ਤੇ ਤੁਹਾਨੂੰ ਪਤਾ ਉਹ ਫੈਮਿਲੀ ਥੋੜੀ ਵੱਡੀ ਹੁੰਦੀ ਨਾ, ਵੱਡੀ ਥੋੜੀ ਫੈਮਿਲੀ ਘਰ ਦੇ ਬਾਹਰ ਜੀ ਇਹਨਾਂ ਦੇ। ਉਹਨਾਂ ਦੁੱਧ ਥੋੜੇ ਜਿਹਾ ਸਰਦਾ ਨਹੀਂ ਉਹਨਾਂ ਦਾ।
ਹਾਂਜੀ ਹਾਂਜੀ।
ਤੇ ਝੋਟੀ ਹੁਣ ਤੋਕੜ ਹੋ ਗਈ।
ਠੀਕ ਆ।
ਇਹ ਹੈਗੀ 7 ਮਹੀਨੇ ਤੋਂ ਵੱਧ ਹੀ ਗੱਭਣ ਜੇ।
ਅੱਛਾ।
ਪਰ 7 ਤੋਂ ਵੱਧ ਹੀ ਨਾ ਤਰੀਕ ਲਿਖੀ ਇਹਦੀ।
ਅੱਛਾ। ਅੱਛਾ।
ਤੇ ਦੁੱਧ 16-17 ਕਿਲੋ ਦਿੰਦੀ ਜੇ।
ਠੀਕ ਆ।
ਪਰ ਹੁਣ ਇਹਦੇ ਕੋਲ ਦੁੱਧ ਅੱਠੀਂ ਪੈਰੀਂ ਮਿਲਦੀ ਜੇ, 3 ਕਿਲੋ ਦੁੱਧ। ਹੁਣ ਛੱਡਣ ਵਾਲਾ ਹਿਸਾਬ ਹੀ ਦਾ ਹੁਣ ਤੇ।
ਠੀਕ ਆ।
ਹਾਂ, ਪਰ ਵੀਰਾਂ ਦਾ ਜਿਹੜਾ ਖੜੂਗਾ ਵੀਰ, ਉਹਨੇ ਹੁਣ ਮੱਝ ਫੇਰ ਲਿਆ ਕੱਲ ਦੀ 1,40,000 ਦੀ ਉਹ।
ਮਤਲਬ
ਮੇਰੇ ਕੋਲ ਆਈ ਨਾ ਇਹ ਪਰਸੋਂ ਦੀ, ਉਹਨੇ ਕੱਲ ਦੀ ਫੇਰ ਮੱਝ 1,40,000 ਦੀ ਲੈਂਦੀ ਹੈ।
ਅੱਛਾ। ਠੀਕ ਆ। ਠੀਕ ਆ।
ਕਹਿੰਦਾ ਭਾਈ ਜਿਹੜਾ ਕਿਤੇ ਖੜੂ ਮੱਝ ਯਾਦ ਹੀ ਕਰੂਗਾ।
ਨਹੀਂ, ਝੋਟੀ ਤੇ ਚਲੋ ਵਿਖਣ ਹੀ ਦਈ ਆ ਵੀ
ਹਾਂ, ਵੇਖੋ ਸਹੀ, ਇੱਧਰ ਦੇਖੋ ਕੁੜੀਆ ਕਿੱਡੀ ਚੌੜੀ ਉੱਤੋਂ ਵੇਖੋ।
ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਚੰਗੇ।
ਹਾਂ, ਤੇ ਇਹ ਨਹੀਂ ਆ ਜਿਹਦੇ ਕੋਲ ਲਈ ਜਾਂਦਾ ਭਾਈ, ਇਹ ਹਿਸਾਬ ਨਾਲ ਜਿੰਮ ਹੀ ਲਾਉਂਦੀ ਰਹੀ ਆ।
ਅੱਛਾ।
ਵੇਖੋ ਕਿਤੇ ਪੇਟ ਨਹੀਂ ਛੱਡਿਆ, ਸਿੱਧੀ ਕੱਟ ਰੱਖੀ ਆ।
ਪੂਰੀ ਐ, ਕੋਈ ਰਾਜੀ ਵੀ ਪੂਰੀ ਆ ਤੇ ਕੋਈ ਫਾਲਤੂ ਮਾਸ ਵੱਧ ਉੱਤੇ ਨਹੀਂ ਆ।
ਹਾਂ ਹਾਂ, ਵੇਖ ਲਓ ਪੂਰੀ ਪੂਰੀ ਵੱਡੀ ਮੱਝ ਆ ਤੇ ਵੇਖ ਲਓ ਕੱਦ ਕੁੱਦ ਦੇਖੋ, ਇਹ ਨਹੀਂ ਕੋਈ ਛੋਟੀ, ਵੇਖ ਲਓ ਇੱਧਰ ਵੇਖ ਲਓ।
ਹਾਂ, ਦੇਖ ਸਕਦੇ ਵੀਰ ਜੀ, ਉਹਨਾਂ ਦੇ ਬਰਾਬਰ ਹੀ ਆਉਂਦੀ ਪੂਰੀ ਜਿਹੜੀ।
ਹਾਂ, ਇਹ
ਬਾਕੀ ਜਿਹੜਾ ਕੋਈ ਵੀਰ ਇੱਥੇ ਆਊਗਾ ਤੇ ਜਿਹੜਾ ਸ਼ੌਕੀਨ ਹੈ ਚੰਗੀਆਂ ਮੱਝਾਂ ਦਾ, ਉਹ ਨਹੀਂ ਕੋਈ ਵੀਰ ਛੱਡ ਕੇ ਜਾਂਦਾ।
ਭਾਜੀ ਬੇਲ ਵੇਖੋ ਕਿੱਡੀ ਲੰਮੀ ਤੇ ਵੱਡੀ ਜੇ।
ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਆਪ ਵੇਖ ਕੇ।
ਹਾਂ,
ਇੱਕ ਮਿੰਟ ਰੋਕ ਦਿਓ ਵੀਰ ਜੀ, ਇੱਥੇ ਥਣ ਦਿਖਾ ਥੋੜੀ ਜਿਹੀ ਗਾੜੀ ਕਰਿਓ।
ਐਨ ਹੋ ਜਾ ਪਿੱਛੋ
ਆਹ ਦੇਖ ਸਕਦੇ ਥਣ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਇਹਦਾ ਲਾਗੇ ਤੋਂ। ਤੇ ਮਿਲਦੀ ਕਿੱਦਾਂ ਵੀਰ ਜੀ ਹੁਣ ਉਤਰਾ?
ਮਿਲਦੀ ਭਾਜੀ। ਬਸ ਆ ਵੇਖੋ ਸਾਡੇ ਸਾਹਮਣੇ ਬਹਿ ਨਾ ਥੱਲੇ, ਇੱਧਰ ਲਿਆਓ ਕੈਮਰਾ ਇਹਨੂੰ, ਭਾਵੇਂ ਇਹਨੂੰ ਪਰਵਾਹ ਵਾਲਾ ਹੈਗੀ ਹੈ ਨੂੰ। ਆਹੋ, ਇੱਦਾਂ ਬਹਿ ਜਾਓ ਭਾਵੇਂ ਇੱਥੇ ਵੀ।
ਠੀਕ ਆ।
ਹਾਂ, ਮੈਂ ਤਾਂ ਕੋਈ ਲੋੜ ਹੀ ਨਹੀਂ, ਐਡੀ ਕਰਮਾਂ ਵਾਲੀ ਠੰਡੀ ਤੇਰੀ ਆ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਠੀਕ ਆ।
ਇਹਨੇ ਕੋਈ ਲੱਤ ਮਾਰਨੀ ਹੈ ਜਿਹੜਾ ਨਾ ਕੁਛ ਨਹੀਂ ਹਿੱਲਾ ਨਹੀਂ।
ਅੱਛਾ।
ਪੰਜ ਦਿਨ ਜਿੱਦਾਂ ਨਾ ਜੋ ਇਹਨੂੰ
ਇਹ ਆ ਕਿ ਚਲੋ ਸੋਹਣੀ ਝੋਟੀ ਆ।
ਆ।
ਆਹ ਦੇਖ ਸਕਦੇ
ਭਾਈ ਉੱਤੋਂ ਵੇਖੋ ਸਹੀ ਚੌੜੀ ਕਿੱਡੀ ਕੁੜੀ ਆ ਵੀ, ਕਿਤੇ ਪੇਟ ਨਹੀਂ ਛੱਡਿਆ ਝੋਟੀ ਨੇ, ਵੇਖ ਲਓ ਮਾਸਾ ਵੀ।
ਬਾਕੀ ਕੋਈ
ਆ ਵੇਖੋ ਸਾਰੀ ਕੁੜੀ ਇੱਥੋਂ ਤੱਕ ਬੰਦੀ ਜੇ ਪਛਾਣ ਨੂੰ, ਜਿੰਨਾ ਝਾੜਾ ਸਾਰਾ ਹੀ ਪਛਾਣ ਨੂੰ ਤੱਕ ਲਿਆਉਂਦੀ ਏ।
ਠੀਕ ਆ, ਠੀਕ ਆ,
ਭਾਵੇਂ ਵੀਰ ਦਾ ਪੈਰ ਰੱਖ ਕੇ ਉੱਤੇ ਚੜ ਜਾਓ, ਵੇਖ ਲਓ ਸੀਲ ਬੜੀ ਆ, ਤੇ ਠੰਡੀ ਧੀਰੀ ਆ।
ਠੀਕ ਆ। ਭਾਵੇਂ ਇਸ ਤਰ੍ਹਾਂ ਹੀ ਫੇਰ ਥੱਲੇ ਬਹਿ ਜਾ ਥੋੜਾ ਜਿਹਾ, ਉਹ ਬੱਚਾ ਉਧਰੋਂ ਥੱਲੇ ਮੂੰਹ ਮਾਰ ਗਿਆ। ਬਾਕੀ ਇਹ ਆ ਕਿ ਹੈਗੀ
ਆਇਆ
ਠੰਡੀ ਧੀਰੀ ਆ ਜਿਹੜੀ ਤੇ ਸੋਹਣੀ ਝੋਟੀ ਆ ਜਿਹੜੀ।
ਓਏ ਆ ਜਾ ਕਾ
ਬਾਕੀ ਖੜੇ ਕੋਈ ਵੀਰ ਇੱਥੇ ਆਣ ਕੇ ਆਪ ਵੇਖ ਕੇ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਆ।
ਚੱਲ
ਤੇ ਖੜੇ ਕੋਈ ਵੀਰ ਸਾਂਭ ਵਾਲਾ, ਜਿੰਨੇ ਸਾਂਭਣੀ ਉਹੀ ਵੀਰ ਖੜੇ, ਫੇਰ ਹੀ ਝੋਟੀ ਤਿਆਰ ਹੋਣੀ ਆ ਚੰਗੀ ਏ।
ਜਿਹਨੇ ਸਾਹਮਣੇ ਭਾਈ। ਹਾਂ ਭਾਈ ਮੈਂ 3 ਕੁ ਮਹੀਨੇ ਰਹਿ ਗਏ ਸੂਣ ਚ, ਤੇ ਦੁੱਧ 3 ਕਿਲੋ ਆਇਆ ਸੰਘਣਾ ਦਹੀਂ ਵਰਗਾ ਜੇ, ਤੇ ਭੂਰ ਛੱਟਾ ਨਹੀਂ ਕਿ ਚਵਾ ਲੱਗਾ ਤੇ ਕੱਲ ਨੂੰ ਗੱਲਾਂ ਕਰਦੇ।
ਹਾਂਜੀ, ਠੀਕ ਆ। ਇਹ ਆ ਕਿ ਮਹੀਨਾ ਕੁ ਹੋਰ ਦੇ ਦੂਗੀ ਤੇ ਬਾਅਦ ਚ ਫਿਰ 2 ਮਹੀਨੇ ਛੱਡੀ ਜਾਊਗੀ। ਤੇ ਮੁੱਲ ਇਹਦਾ?
ਇਹਦਾ ਮੁੱਲ ਤੇ ਭਾਜੀ ਮੈਂ ਚਲੋ ਹੁਣ ਤਿਆਰ ਹੋ ਗਈ ਫਿਰ ਤੇ ਭਾਜੀ ਲੱਖੋਂ ਬਾਹਰ ਹੀ ਜਾਣੀ ਹੈ, ਫਿਰ ਤੇ ਲੱਖੋਂ ਬਾਹਰ, ਫਿਰ ਤੇ ਭਾਵੇਂ 1,20,000 30 ਦੀ ਝੋਟੀ ਵੇਚ ਦਈਏ।
ਹਾਂਜੀ ਹਾਂਜੀ,
ਹੁਣ ਦੇ ਦਾਂਗੇ ਆਪਾਂ 65,000 ਦੀ।
65,000 ਦੀ ਅੱਧ ਜੀ।
ਹਾਂ ਚਲੋ ਮਹਾਰਾਜ ਨਾਲ ਉਹਦਾ ਗੱਲ ਕਰਦੇ, ਸਾਡੇ ਲਾਗੇ ਕੱਲ ਏਡੀ ਮੱਝ ਵਿਕੀ ਆ 2 ਨੰਬਰ 'ਚ 55,000 ਦੀ ਵਿਕੀ ਕੱਲ, ਏਡੀ ਮੱਝ ਹੀ ਉਹ।
ਹਾਂਜੀ, ਠੀਕ ਆ, ਠੀਕ ਆ।
ਮੈਂ ਤੇ ਵੇਖੋ ਚੌੜੀ ਦੇਖੋ ਕਿੰਨੀ ਹੈ।
ਤੇ ਬਾਕੀ 65 ਚੋਂ ਕਰੋਗੇ ਮਾਨਤਾਨ ਹੋਰ ਮੌਕੇ ਤੇ?
ਇਹ ਜੋ ਭਾਈ 2-400 ਦਾ ਕਰਨਾ ਵੱਡੀ ਮੱਝ ਤਾਂ ਕਿਉਂ, ਜੇ ਕਿਸੇ ਨੇ ਮਹੀਨਾ ਡੇਢ ਮਹੀਨਾ ਸਾਂਭ ਲਈ ਤੇ ਮੁੜ ਕੇ ਲੱਖੋਂ ਬਾਹਰ ਜਾਣੀ ਹੈ।
ਹਾਂਜੀ ਹਾਂਜੀ।
ਹਾਂ ਇਹ ਵੀ ਗੱਲ ਹੈ ਨਾ।
ਤੇ ਹੁਣ ਇੱਕ ਆ ਸੂਈ ਸਵਾਈ ਜੇ ਇਹਦੇ ਵਿੱਚ।
ਹਾਂਜੀ ਇਹਨੂੰ ਸੂਈ ਤੋਂ ਵੀਰ ਜੀ 20 ਤੋਂ ਭਾਈ 20-25 ਦੇ ਸੂਈ ਨੂੰ ਜੇ ਇਹਨੂੰ।
ਅੱਛਾ, 20-25 ਦਿਨ ਹੋ ਗਏ ਸੂਈ ਨਾਲ।
ਹਾਂ ਹਾਂ ਉਹਨਾਂ ਤੇ ਇਦਾਂ ਹੀ ਵੀ ਮਿਲਦੀ ਹੈ ਵੀ ਕੋਈ ਨਹੀਂ, ਇਦਾਂ ਹੀ ਬਸ ਉਹ ਤਾਂ ਲੋਇਆ ਹੋਇਆ ਆ ਇਦਾਂ ਹੀ ਇਦਾਂ ਹੀ।
ਹਾਂ, ਦੇਖ ਸਕਦੇ ਜੀ। ਠੀਕ ਆ।
ਹਾਂ ਆਪਣੀ ਇਹ ਕੋ ਦੁੱਧ ਹੋਊਗਾ 11 ਕਿਲੋ, ਆਪਾਂ 10 ਕਿਲੋ ਕਹੀਏ।
ਤੇ ਇਹਦੇ ਕੋਲ ਕਿੰਨਾ ਦੁੱਧ? ਅੱਛਾ, ਤੋਰੋ ਹਾਂ ਇੱਕ ਵਾਰੀ ਨੂੰ।
ਹਾਂ 10 ਤੋਂ ਵੀ ਤੁਸੀਂ 9.5 ਹੀ ਲਾਈਏ ਪੱਕਾ।
9.5 ਹੀ ਕਹਿੰਦੇ ਮੰਨ ਕੇ ਚੱਲੋ।
ਹਾਂ
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ,
ਉੱਤੋਂ ਪੁੜੇ ਵੇਖੋ ਕਿੰਨੇ ਚੌੜੇ ਜੇ,
ਪਿੱਠ ਪੁੜੇ ਤੇ ਇਹ ਵੀ ਪੂਰੀ ਚੜਾਈ ਜੇ।
ਆ ਵੇਖੋ ਕਿੰਨੀ ਚੌੜੀ ਉੱਤੋਂ ਕੁੜੀ ਹੋਈ।
ਲੈ ਜੀ। ਬਾਕੀ ਇੱਕ ਸਿੰਗ ਦਾ ਖੋਖ ਜਿਹੜਾ ਇਹਦਾ ਲੱਥਾ ਹੈ,
ਹਾਂ ਵੱਡੀ ਮੱਝ ਭਾਜੀ, ਇਹ ਵੀ ਨਹੀਂ ਛੋਟੀ ਮੱਝ ਆ, ਵੇਖ ਲਓ।
ਥੱਲੇ ਇਹ ਵੀ ਬੜੀ ਸਫਾਈ ਹੈ।
ਹਾਂ ਫੜ।
ਤੇ ਇਹਦਾ ਮੁੱਲ?
ਇਹ ਵੀ ਭਾਈ 65 ਦੀ ਦੇਵਾਂਗੇ, ਉਹ ਲੈ ਜੇ ਭਾਵੇਂ ਕੋਈ ਇਹ ਲੈ ਜੇ, ਜਿਹੜੀ ਮਰਜ਼ੀ ਲੈ ਜੇ, 65 65,000 ਦੀ।
ਅੱਛਾ, ਠੀਕ ਆ। 65 ਦੀ ਭਾਵੇਂ ਕਿਉਂ ਲੈ ਜਾ ਤੇ।
ਇਹ ਕੋ ਦੁੱਧ ਚਵਾ ਗਲਤ ਹੋਵੇ, ਭੂਰ ਛੱਟਾ ਮਾਰੇ, ਉਹਦੀ ਜ਼ਿੰਮੇਵਾਰੀ ਆਪਣੀ। ਤੇ ਮੇਰਾ ਵੀਰ ਆਪਣੀ ਸੋਚ ਸਮਝ ਕੇ ਖੜੇ ਜਿਹੜੀ ਵੀ ਖੜਨੀ ਆ, ਠੀਕ ਹੈ ਨਾ।
ਠੀਕ ਆ, ਠੀਕ ਆ।
ਮੁੜ ਕੇ ਫਿਰ ਸਾਡੇ ਘਰੋਂ ਚੋ ਚਵਾ ਕੇ ਖੜੇ, ਮੁੜ ਕੇ ਕੋਈ ਦੁੱਧ ਪਾ ਤੇ ਪਾਦਾ ਭਾਈ ਉੱਪਰ ਫਰਕ ਪੈ ਜਾਂਦਾ ਵਾ।
ਇੱਥੋਂ ਤੁਹਾਡੇ ਘਰੋਂ ਵੇਖ ਕੇ ਪਸੰਦ ਕਰੇ।
ਮੁੜ ਕੇ ਫੋਨ ਚੁੱਕ ਲਾਉਂਦੇ ਭਾਜੀ ਇਹਦੇ ਦੁੱਧ ਆਪ ਘਟ ਗਿਆ ਜੇ ਕਿਲੋ ਅੱਧਾ ਕਿਲੋ ਭਾਈ ਫਰਕ ਤੇ ਪੈ ਜਾਂਦਾ ਉੱਪਰ ਥਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਆ ਬੱਚੇ ਵਾਲੀ ਜੇ,
ਹਾਂਜੀ ਇਹਦੀ ਆ ਕੱਟੀ ਫਿਰ।
ਆ ਕੱਟੀ ਆ ਜਿਹੜੀ।
ਹਾਂ ਕੋਈ ਲਾ ਲੇ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਕੋਈ ਦੋ ਦੀ ਲਾ ਲੇ।
ਬਾਕੀ ਆਪਣੀ ਸਮਝਣਾ ਕੋਈ ਵੇਖ ਕੋਈ ਦੋਹਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂ ਹਾਂ
ਤੇ ਕਿੰਨਾ ਇਹਦੇ ਕੋਲ ਦੁੱਧ?
ਇਹ ਕੋ ਦੁੱਧ 7 ਕਿਲੋ ਆ, ਕੰਡੇ ਵਾਲਾ ਹੋਊਗਾ ਜੀ, ਕੰਡੇ ਵਾਲਾ ਭਾਈ ਲੀਟਰ ਮਾਰ ਕੇ
ਤਿਆਰ ਬਿਲਕੁਲ। ਤੋਰੋ ਹਾਂ ਇੱਕ ਵਾਰੀ ਨੂੰ।
ਚੋਣ ਭਾਜੀ ਇਹਨੂੰ ਭਾਵੇਂ ਨਿਆਣਾ ਪਾ ਦੋ ਥੱਲੇ ਤੇ ਉਹ ਵੀ ਚੱਲੂਗਾ।
ਮਿਲਦੀ ਕੱਟੀ ਤੇ ਦੋਵੇਂ ਟਾਈਮ?
ਕੱਟੀ ਦੇ ਤੇ ਆਪ ਕੱਟੀ ਤੇ ਕਰਦੀ ਮੈਂ, ਕੱਟੀ ਤੋਂ ਬਿਨਾਂ ਨਹੀਂ ਮਿਲਦੀ, ਕੱਟੀ ਤੇ ਮਿਲਣਾ ਤੇ। ਮਿਲਦੀ ਕੱਟੀ ਦੇ ਆ।
ਠੀਕ ਹੈ।
ਕੱਟੀ ਤੋਂ ਬਿਨਾਂ ਇੱਕ ਮਿੰਟ ਨਹੀਂ ਗਾਂਹ ਪਛਾਣ ਆ ਕੋ, ਕੱਟੀ ਦਾ ਕਰਦੀ ਬੜਾ ਵੇ। ਆਇਆ।
ਠੀਕ ਹੈ ਜੀ।
ਹਾਂਜੀ।
ਬਾਕੀ ਪੂਛ ਤੋਂ ਲੰਡੀ ਆ ਇਹ।
ਹਾਂ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
7 ਕਿਲੋ ਭਾਈ ਕੰਡਿਆ ਦੁੱਧ ਜੇ, ਕੱਟੀ ਆ ਜੇ ਮਗਰ ਜੇ, ਕੱਟੀ ਨਾ ਮਿਲਦੀ ਜਦੋਂ।
ਤੇ ਮੁੱਲ ਇਹਦਾ?
ਇਹ ਦੇ ਦਾਂਗੇ 50,000 ਦੀ।
50,000 ਦੀ।
ਹਾਂ।
ਹੋਰ ਕਰਨਾ ਮਾਣ ਤਾਨ?
48 ਦੀ ਭਾਈ ਦੇ ਦਾਂਗੇ।
48,000 ਦੀ। ਚਲੋ।
48,000, 47 ਦੀ ਭਾਜੀ ਹਾਂ ਨਹੀਂ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂ, ਝੋਟੀ ਕੋ 7 ਕਿਲੋ ਦੁੱਧ ਆ, ਸੇਵਾ ਕਰਨੀ ਪੈਣੀ ਦੀ।
ਠੀਕ।
ਕਰੂਗਾ 8-9 ਕਿਲੋ ਫੇਰ ਇਹ।
ਠੀਕ ਹੈ।
ਹਾਂ।
ਤੇ ਹੁਣ ਇੱਕ ਆਹ ਗਾਂ ਜੇ ਜਿਹੜੀ?
ਗਾਂ ਆ ਗਈ ਹੈ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਦੁੱਧ 5 ਕਿਲੋ ਕੰਡੇ ਵਾਲਾ ਜੇ।
ਬੱਚੇ ਤੋਂ ਬਿਨਾਂ ਹੀ ਆ?
ਬੱਚੇ ਤੋਂ ਬਿਨਾਂ, ਸੀਲ ਬੜੀ ਵੇਖੋ।
ਠੀਕ ਆ।
ਇਦਾਂ ਹੀ ਆ ਵੇਖੋ, ਗਾਂ ਲਿਆਓ ਮਾੜਾ ਕੈਮਰਾ।
ਠੀਕ ਹੈ। ਤੇ ਦੁੱਧ ਵੀ ਸੰਘਣਾ।
ਮਾਰੋ ਮਾੜਾ ਲਾ ਕੇ ਥੋੜਾ ਥੋੜਾ।
ਤੇ ਬਾਕੀ ਦੁੱਧ ਵੀ ਸੰਘਣਾ।
ਹਾਂ।
ਮੱਝਾਂ ਵਰਗਾ ਦੁੱਧ ਹੋਣਾ ਇਹੋ ਜਿਹੀਆਂ ਗਾਵਾਂ ਦਾ ਵੀ। ਛੋਟੇ ਛੋਟੇ ਸਿੰਗ ਇਹਦੇ ਹੈਗੇ ਆ। ਤੇ ਕਿੰਨਾ ਪੱਕਾ ਦੁੱਧ?
5 ਕਿਲੋ ਭਾਈ ਲੀਟਰ ਮਾਰ ਕੇ ਦੁੱਧ ਜੇ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਕਹਿੰਦੇ ਭਾਈ ਉੱਪਰੇ ਖਾਣਾ ਸਾਡੇ ਕੋਲ ਡੰਗਰ ਆਏ, ਗਾਂਹ ਵੀ ਜਾਣਾ, ਪਾ ਤੇ ਪਾ ਦਾ ਫਰਕ ਤੇ ਪੈ ਜਾਂਦਾ ਵਾ।
ਹਾਂਜੀ, ਹਾਂਜੀ।
ਆਹੋ।
ਤੇ ਇਹਦਾ ਮੁੱਲ?
ਇਹ ਦੇ ਦਾਂਗੇ 9500 ਦੀ।
9500 ਦੀ।
ਹਾਂ।
ਹੋਰ ਕਰ ਦੋਗੇ ਮਾਨ ਮੌਕੇ?
9 ਦੀ ਭਾਈ ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ।
ਸੀਲ ਆ, ਮੰਗੇ ਤੋਂ ਬਿਨਾਂ ਹੀ ਮਿਲਦੀ ਜੀ।
ਠੀਕ ਹੈ ਜੀ।
ਹਾਂ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਕੁਛ ਨਹੀਂ ਕਹਿਣਾ, ਜਿੰਨੇ ਖੜਨਾ ਮੇਰਾ ਚੈੱਕ ਪਾਸ ਕਰਾ ਕੇ ਆਪਣੀ ਖੜਨਾ।
ਠੀਕ ਹੈ।
ਆਪਣੇ ਘਰ ਦਾ ਵੀ ਆਪਣੀ 5 ਦਿਨਾਂ ਦਾ ਗਰੰਟੀ ਆ, ਹਰ ਵੀਡੀਓ 'ਚ ਕਹਿੰਦੇ ਆ।
ਹਾਂਜੀ।
5 ਦਿਨਾਂ ਤੋਂ ਬਾਅਦ ਆਪਣੀ ਕੋਈ ਗਰੰਟੀ ਨਹੀਂ ਜੇ।
ਅੱਛਾ।
ਭਾਈ ਦੋ ਚੌਂ ਦਿਨਾਂ ਦਾ ਵਾਧਾ ਘਾਟਾ ਹੋ ਸਕਦਾ ਉਧਰੋਂ ਉਧਰ ਭਾਈ, ਤੁਹਾਨੂੰ ਪਤਾ ਵਾ।
ਜਿਹੜਾ ਕਿ ਗੱਭਣ ਡੰਗਰ ਦਾ 5 ਦਿਨਾਂ ਦੀ ਗਰੰਟੀ ਹੈ ਨਾ?
5 ਦਿਨਾਂ ਦੀ ਗਰੰਟੀ, ਗਾਂਹ ਗਰਮੀ ਆਉਂਦੀ ਮੁੜ ਕੇ ਮੇਰੀ ਕੋਈ ਗਰੰਟੀ, 5 ਦਿਨਾਂ ਤੋਂ ਬਾਅਦ ਮੈਨੂੰ ਫੋਨ ਨਹੀਂ ਕਰਨਾ।
ਅੱਛਾ।
5 ਦਿਨ ਤੱਕ ਆਪਣੇ ਚੈੱਕ ਕਰਾਓ ਡਾਕਟਰ ਕੋਲ, ਜਿੱਥੋਂ ਮਰਜ਼ੀ।
ਅੱਜ 19 ਤਰੀਕ ਆ।
ਹਾਂ।
24 ਤੱਕ ਕੋਈ ਫੋਨ ਕਰਦੇ ਤੇ ਕਰਦੇ।
24 ਤੱਕ ਫੋਨ ਕਰ ਦੇ।
ਠੀਕ ਹੈ ਜੀ।
ਆਪਣੀ ਗਰੰਟੀ ਫੁੱਲ ਹੈ। ਮੰਨ ਲਓ ਅੱਜ ਤੀਜੇ ਮਹੀਨੇ ਦੀ 24 ਤਰੀਕ ਆ।
ਤੀਸਰੇ ਮਹੀਨੇ ਦੀ, ਮਾਰਚ ਦੀ 24 ਤਰੀਕ ਤੇ 19 ਤਰੀਕ ਹੈ ਅੱਜ।
19 ਤਰੀਕ।
2024 ਦੀ।
ਹਾਂ, ਬਾਕੀ ਚੈੱਕ ਪਾਈ ਹੈ, 2-4 ਦਿਨ ਵਾਧਾ ਘਾਟਾ ਹੋ ਜੇ ਉਧਰ ਉਧਰ ਹੀ, ਉਹਦੀ ਗੱਲ ਹੁੰਦੀ ਚਲੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।